To Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਜੀਕੇ ਦੀ ਸਪੈਸ਼ਲ ਥਿਊਰੀ ਦੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ। ਆਪਾਂ ਇੱਕ ਦਿਨ ਥਿਊਰੀ ਕਰਦੇ ਹਾਂ, ਇੱਕ ਦਿਨ ਐਮਸੀਕਿਊ ਕਰਦੇ ਹਾਂ, ਤਾਂ ਕਿ ਤਿਆਰੀ ਪੂਰੀ ਵਧੀਆ ਹੋ ਸਕੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਮੌਰਿਆ ਅਤੇ ਗੁਪਤ ਸਾਮਰਾਜ ਦਾ ਪੰਜਾਬ ਉੱਤੇ ਪ੍ਰਭਾਵ, Impact of Mauryan and Gupta Empire on Punjab. ਹਾਂਜੀ, ਉਸ ਸਮੇਂ ਹੈ ਜੋ ਮੌਰਿਆ ਤੇ ਗੁਪਤ ਸਾਮਰਾਜ ਨੇ ਪੰਜਾਬ ਤੇ ਕੀ ਪ੍ਰਭਾਵ ਪਾਏ ਸੀ, ਇਸ ਬਾਰੇ ਆਪਾਂ ਪੜਾਂਗੇ। ਤਾਂ ਸ਼ੁਰੂ ਕਰਦੇ ਹਾਂ ਕਲਾਸ। ਇੰਟਰੋਡਕਸ਼ਨ। ਜੋ ਮੌਰਿਆ ਅਤੇ ਗੁਪਤ ਸਾਮਰਾਜ ਦੋਵੇਂ ਹੀ ਭਾਰਤ ਦੇ ਇਤਿਹਾਸ ਵਿੱਚ ਕੀ ਮੰਨੇ ਜਾਂਦੇ ਹਨ? ਸਵਰਨ ਯੁੱਗ ਮੰਨੇ ਜਾਂਦੇ ਹਨ। ਹਾਂਜੀ, ਮੌਰਿਆ ਅਤੇ ਗੁਪਤ ਸਾਮਰਾਜ ਦੋਵੇਂ ਭਾਰਤ ਦੇ ਇਤਿਹਾਸ ਵਿੱਚ ਸਵਰਨ ਯੁੱਗ ਮੰਨੇ ਜਾਂਦੇ ਹਨ। ਕਿਉਂ ਮੰਨੇ ਜਾਂਦੇ ਹਨ? ਕਿਉਂਕਿ ਇਹਨਾਂ ਦੋਵਾਂ ਸਾਮਰਾਜਾਂ ਨੇ ਪੰਜਾਬ ਦੀ ਰਾਜਨੀਤਿਕ, ਆਰਥਿਕ, ਧਾਰਮਿਕ ਅਤੇ ਸੱਭਿਆਚਾਰਕ ਜੀਵਨ ਤੇ ਬਹੁਤ ਡੂੰਘਾ ਪ੍ਰਭਾਵ ਪਾਇਆ ਸੀ। ਹਾਂਜੀ, ਇਹਨਾਂ ਦੇ ਸਮੇਂ ਹੈ ਜੋ ਪੰਜਾਬ ਦੀ ਰਾਜਨੀਤਿਕ, ਆਰਥਿਕ, ਧਾਰਮਿਕ ਅਤੇ ਸੱਭਿਆਚਾਰਕ ਜੀਵਨ ਦਾ ਬਹੁਤ ਵਿਕਾਸ ਹੋਇਆ ਸੀ। ਵਧਦੇ ਹਾਂ ਅੱਗੇ, ਪੰਜਾਬ ਦੀ ਸਥਿਤੀ ਮੌਰਿਆ ਸਮੇਂ, ਪੰਜਾਬ ਅੰਡਰ ਮੌਰੀਅਨ ਰੂਲ। ਜਦੋਂ ਪੰਜਾਬ ਮੌਰਿਆ ਦੇ ਮੌਰਿਆ ਦੇ ਅੰਡਰ ਸੀ, ਤਾਂ ਉਦੋਂ ਚੰਦਰਗੁਪਤ ਮੌਰਿਆ ਨੇ ਅਲੈਗਜ਼ੈਂਡਰ ਦੇ ਉੱਤਰਾਧਿਕਾਰੀ ਨੂੰ ਹਰਾ ਕੇ ਪੰਜਾਬ ਨੂੰ ਆਪਣੇ ਸਾਮਰਾਜ ਵਿੱਚ ਸ਼ਾਮਿਲ ਕੀਤਾ। ਚੰਦਰਗੁਪਤ ਮੌਰਿਆ ਨੇ ਹੈ ਜੋ ਅਲੈਗਜ਼ੈਂਡਰ ਦੇ ਉੱਤਰਾਧਿਕਾਰੀਆਂ ਨੂੰ ਹਰਾ ਕੇ ਹੈ ਸਿਕੰਦਰ ਦੇ ਉੱਤਰਾਧਿਕਾਰੀਆਂ ਨੂੰ ਹਰਾ ਕੇ ਪੰਜਾਬ ਨੂੰ ਆਪਣੇ ਸਾਮਰਾਜ ਵਿੱਚ ਸ਼ਾਮਿਲ ਕੀਤਾ ਸੀ। ਉਸ ਸਮੇਂ ਜੋ ਤਕਸ਼ੀਲਾ ਖੇਤਰ ਖੇਤਰ ਰਾਹੀਂ ਮੌਰਿਆ ਰਾਜ ਦਾ ਮਹੱਤਵਪੂਰਨ ਹਿੱਸਾ ਬਣਿਆ। ਹਾਂਜੀ, ਪੰਜਾਬ ਦੀ ਸਥਿਤੀ ਮੌਰਿਆ ਸਮੇਂ ਹੈ ਜੋ ਪੰਜਾਬ ਚੰਦਰਗੁਪਤ ਮੌਰਿਆ ਨੇ ਸਿਕੰਦਰ ਦੇ ਉੱਤਰਾਧਿਕਾਰੀਆਂ ਨੂੰ ਹਰਾ ਕੇ ਹੈ ਜੋ ਪੰਜਾਬ ਉੱਤੇ ਕਬਜ਼ਾ ਕੀਤਾ ਸੀ, ਤੇ ਉਸ ਸਮੇਂ ਹੈ ਜੋ ਤਕਸ਼ੀਲਾ ਹੈ, ਤਕਸ਼ੀਲਾ ਖੇਤਰ ਰਾਹੀਂ ਮੌਰਿਆ ਰਾਜ ਦਾ ਮਹੱਤਵਪੂਰਨ ਹਿੱਸਾ ਬਣਿਆ। ਤਕਸ਼ੀਲਾ ਉਸ ਸਮੇਂ ਸਿੱਖਿਆ, ਪ੍ਰਸ਼ਾਸਨਿਕ ਅਤੇ ਵਪਾਰ ਦਾ ਮੁੱਖ ਕੇਂਦਰ ਸੀ। ਵਧਦੇ ਹਾਂ ਅੱਗੇ, ਤਕਸ਼ੀਲਾ ਦੀ ਮਹੱਤਤਾ, ਇੰਪੋਰਟੈਂਸ ਆਫ ਤਕਸ਼ੀਲਾ। ਤਕਸ਼ੀਲਾ ਜੋ ਉਸ ਸਮੇਂ ਕੀ ਸੀ? ਵਿੱਦਿਆ ਦਾ ਇੱਕ ਪ੍ਰਸਿੱਧ ਕੇਂਦਰ ਸੀ। ਇੱਥੇ ਚਾਣਕਿਆ, ਕੌਟਲਿਆ, ਪਾਣਿਨੀ ਅਤੇ ਚਰਕ ਵਰਗੇ ਵਿਦਵਾਨ ਰਹੇ। ਮੌਰਿਆ ਸਮੇਂ ਇਹ ਪ੍ਰਸ਼ਾਸਨ, ਸਿੱਖਿਆ ਅਤੇ ਵਪਾਰ ਦਾ ਕੇਂਦਰ ਸੀ। ਹਾਂਜੀ, ਤਕਸ਼ੀਲਾ ਦੀ ਕੀ ਮਹੱਤਤਾ ਹੈ? ਤਕਸ਼ੀਲਾ ਦੀ ਮਹੱਤਤਾ ਹੈ ਕਿ ਤਕਸ਼ੀਲਾ ਹੈ ਜੋ ਉਸ ਸਮੇਂ ਹੈ ਜੋ ਵਿੱਦਿਆ ਦਾ ਇੱਕ ਪ੍ਰਸਿੱਧ ਕੇਂਦਰ ਸੀ ਅਤੇ ਤਕਸ਼ੀਲਾ ਵਿੱਚੋਂ ਬਹੁਤ ਪ੍ਰਸਿੱਧ ਵਿਦਵਾਨ ਰਹੇ। ਚਾਣਕਿਆ, ਪਾਣਿਨੀ, ਚਰਕ ਵਰਗੇ ਵਿਦਵਾਨ ਰਹੇ। ਮੌਰਿਆ ਹੈ ਮੌਰਿਆ ਸਾਮਰਾਜ ਸਮੇਂ ਜੋ ਤਕਸ਼ੀਲਾ ਪ੍ਰਸ਼ਾਸਨ ਦਾ, ਸਿੱਖਿਆ ਦਾ ਅਤੇ ਵਪਾਰ ਦਾ ਮੁੱਖ ਕੇਂਦਰ ਸੀ। ਵਧਦੇ ਹਾਂ ਅੱਗੇ, ਪ੍ਰਸ਼ਾਸਨਿਕ ਪ੍ਰਬੰਧ, ਐਡਮਿਨਿਸਟ੍ਰੇਟਿਵ ਸਿਸਟਮ। ਮੌਰਿਆ ਸਮੇਂ ਪੰਜਾਬ ਵਿੱਚ ਪ੍ਰਾਂਤ ਪ੍ਰਣਾਲੀ ਚੱਲਦੀ ਸੀ। ਹਾਂਜੀ, ਹਰ ਪ੍ਰਾਂਤ ਦੇ ਗਵਰਨਰ ਕੁਮਾਰ, ਆਰਿਆ ਪੁੱਤਰ ਨਿਯੁਕਤ ਹੁੰਦਾ ਸੀ। ਅਸ਼ੋਕ ਦੇ ਦੌਰਾਨ ਪੰਜਾਬ ਉੱਤਰੀ ਪ੍ਰਾਂਤ ਵਜੋਂ ਜਾਣਿਆ ਜਾਂਦਾ ਸੀ। ਹਾਂਜੀ, ਦੇਖੋ, ਪ੍ਰਸ਼ਾਸਨਿਕ ਪ੍ਰਬੰਧ, ਉਸ ਸਮੇਂ ਹੈ ਜੋ ਮੌਰਿਆ ਸਾਮਰਾਜ ਦੇ ਸਮੇਂ ਪ੍ਰਾਂਤ ਪ੍ਰਣਾਲੀ ਚੱਲਦੀ ਸੀ, ਯਾਨੀ ਕਿ ਯਾਨੀ ਕਿ ਕਿਸੇ ਰਾਜ ਨੂੰ ਵੱਖ-ਵੱਖ ਹਿੱਸਿਆਂ, ਪ੍ਰਾਂਤਾਂ ਵਿੱਚ ਵੰਡਣਾ। ਉਸ ਸਮੇਂ ਹੈ ਜੋ ਪੰਜਾਬ ਹੈ ਵੱਖ-ਵੱਖ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ। ਹਰ ਪ੍ਰਾਂਤ ਦੇ ਗਵਰਨਰ ਕੁਮਾਰ ਨਿਯੁਕਤ ਹੁੰਦਾ ਸੀ। ਅਸ਼ੋਕ ਨੇ ਸ਼ਾਸਨ ਦੌਰਾਨ ਪੰਜਾਬ ਉੱਤੇ ਉੱਤਰੀ ਪ੍ਰਾਂਤ ਵਜੋਂ ਜਾਣਿਆ ਜਾਂਦਾ ਸੀ। ਅਸ਼ੋਕ ਦੇ ਸ਼ਾਸਨ ਹੇਠ ਪੰਜਾਬ, ਪੰਜਾਬ ਅੰਡਰ ਅਸ਼ੋਕ। ਹਾਂਜੀ, ਅਸ਼ੋਕ ਦੇ ਸਮੇਂ ਪੰਜਾਬ ਤੇ ਕੀ ਪ੍ਰਭਾਵ ਪਿਆ? ਅਸ਼ੋਕ ਨੇ ਧਰਮ ਪ੍ਰਚਾਰ ਲਈ ਪੰਜਾਬ ਦੇ ਤਕਸ਼ੀਲਾ ਵਿੱਚ ਕਈ ਸਤੰਭ ਅਤੇ ਲਿਪੀਆਂ ਲਿਖਵਾਈਆਂ। ਉਸ ਸਮੇਂ ਹੈ ਜੋ ਬੌਧ ਧਰਮ ਦਾ ਪ੍ਰਸਾਰ ਪੰਜਾਬ ਵਿੱਚ ਤੇਜ਼ੀ ਨਾਲ ਵਧਿਆ। ਹਾਂਜੀ, ਜੋ ਅਸ਼ੋਕ ਸੀ, ਅਸ਼ੋਕ ਦੇ ਸਮੇਂ ਪੰਜਾਬ ਤੇ ਕੀ ਪ੍ਰਭਾਵ ਪਿਆ ਸੀ? ਅਸ਼ੋਕ ਦੇ ਸਮੇਂ ਹੈ ਜੋ ਪੰਜਾਬ ਵਿੱਚ ਤਕਸ਼ੀਲਾ ਵਿੱਚ ਜੋ ਕਈ ਸਤੰਭ ਲਿਪੀਆਂ ਸਤੰਭ ਸਤੰਭ ਲਿਪੀਆਂ ਲਿਖਵਾਈਆਂ ਗਈਆਂ ਸੀ, ਜਿਸ ਨਾਲ ਹੈ ਜੋ ਜਿਸ ਸਮੇਂ ਹੈ ਜੋ ਧਰਮ ਦਾ ਪ੍ਰਚਾਰ ਸਤੰਭ ਲਿਖਿਆ ਲਿਪੀਆਂ ਦੁਆਰਾ ਕੀਤਾ ਜਾਂਦਾ ਸੀ। ਉਸ ਸਮੇਂ ਹੈ ਜੋ ਅਸ਼ੋਕ ਦੇ ਸਮੇਂ ਹੈ ਜੋ ਬੁੱਧ ਧਰਮ ਦਾ ਪ੍ਰਸਾਰ ਹੈ ਜੋ ਤੇਜ਼ੀ ਨਾਲ ਹੋਇਆ। ਵਧਦੇ ਹਾਂ ਅੱਗੇ, ਧਰਮ ਤੇ ਅਧਿਆਤਮਿਕ ਪ੍ਰਭਾਵ, ਰਿਲੀਜੀਅਸ ਇਨਫਲੂਐਂਸ। ਮੌਰਿਆ ਸਮੇਂ ਬੌਧ ਅਤੇ ਜੈਨ ਧਰਮ ਦਾ ਪ੍ਰਚਾਰ ਹੋਇਆ ਸੀ। ਹਾਂਜੀ, ਮੌਰਿਆ ਸਾਮਰਾਜ ਸਮੇਂ ਸਭ ਤੋਂ ਵੱਧ ਹੈ ਪੰਜਾਬ ਵਿੱਚ ਬੁੱਧ ਅਤੇ ਜੈਨ ਧਰਮ ਦਾ ਪ੍ਰਚਾਰ ਹੋਇਆ। ਅਸ਼ੋਕ ਨੇ ਅਹਿੰਸਾ, ਦਇਆ, ਸਤਿਕਾਰ ਦੀਆਂ ਨੀਤੀਆਂ ਰਾਹੀਂ ਲੋਕਾਂ ਦਾ ਜੀਵਨ ਬਦਲਿਆ। ਪੰਜਾਬ ਵਿੱਚ ਸਤੂਪ, ਵਿਹਾਰ, ਬੋਧ ਮੂਰਤੀਆਂ ਬਣਾਈਆਂ ਗਈਆਂ। ਹਾਂਜੀ, ਉਹਨਾਂ ਦੇ ਸਮੇਂ ਧਾਰਮ ਧਰਮ ਤੇ ਅਧਿਆਤਮਿਕ ਤੇ ਕੀ ਪ੍ਰਭਾਵ ਪਿਆ ਸੀ? ਉਸ ਸਮੇਂ ਹੈ ਜੋ ਬੁੱਧ ਧਰਮ ਅਤੇ ਜੈਨ ਧਰਮ ਦਾ ਪ੍ਰਚਾਰ ਜ਼ਿਆਦਾ ਹੋਇਆ ਸੀ। ਜੋ ਅਸ਼ੋਕ ਸੀ, ਉਸਨੇ ਅਹਿੰਸਾ, ਦਇਆ ਤੇ ਸਤਿਕਾਰ ਦੀ ਨੀਤੀਆਂ ਰਾਹੀਂ ਲੋਕਾਂ ਦਾ ਜੀਵਨ ਬਦਲਿਆ ਸੀ ਅਤੇ ਪੰਜਾਬ 'ਚ ਸਤੂਪ, ਵਿਹਾਰ ਅਤੇ ਬੌਧ ਮੂਰਤੀਆਂ ਬਣਾਈਆਂ ਗਈਆਂ। ਵਧਦੇ ਹਾਂ ਸੱਤ ਨੰਬਰ ਪ੍ਰਸ਼ਨ, ਸੌਰੀ, ਵਧਦੇ ਹਾਂ ਸੱਤ ਨੰਬਰ ਪੁਆਇੰਟ ਵੱਲ, ਆਰਥਿਕ ਵਿਕਾਸ, ਇਕਨੋਮਿਕ ਡਿਵੈਲਪਮੈਂਟ। ਉਸ ਸਮੇਂ ਹੈ ਜੋ ਪੰਜਾਬ ਦੇ ਆਰਥਿਕ ਵਿਕਾਸ ਤੇ ਕੀ ਪ੍ਰਭਾਵ ਪਿਆ ਸੀ? ਮੌਰਿਆ ਦੇ ਸਮੇਂ ਹੈ ਜੋ ਪੰਜਾਬ ਵਪਾਰ ਅਤੇ ਖੇਤੀ ਦਾ ਮੁੱਖ ਕੇਂਦਰ ਬਣਿਆ ਸੀ। ਹਾਂਜੀ, ਮੌਰਿਆ ਸਾਮਰਾਜ ਦੇ ਸਮੇਂ ਹੈ ਜੋ ਪੰਜਾਬ ਵਪਾਰ ਕਰਨ ਅਤੇ ਖੇਤੀ ਦਾ ਮੁੱਖ ਕੇਂਦਰ ਬਣ ਗਿਆ ਸੀ। ਸੜਕਾਂ, ਡਾਕ ਪ੍ਰਣਾਲੀ ਤੇ ਤਕਸ਼ੀਲਾ ਰਾਹੀਂ ਕੇਂਦਰੀ ਏਸ਼ੀਆ ਨਾਲ ਵਪਾਰ ਹੁੰਦਾ ਸੀ। ਹਾਂਜੀ, ਮੌਰਿਆ ਸਾਮਰਾਜ ਦੇ ਸਮੇਂ ਹੈ ਜੋ ਸੜਕਾਂ ਅਤੇ ਡਾਕ ਪ੍ਰਣਾਲੀਆਂ ਰਾਹੀਂ ਅਤੇ ਤਕਸ਼ੀਲਾ ਤਕਸ਼ੀਲਾ ਖੇਤਰ ਸੀ, ਉਸ ਰਾਹੀਂ ਹੈ ਜੋ ਕੇਂਦਰ ਦੇ ਏਸ਼ੀਆ ਨਾਲ ਵਪਾਰ ਹੁੰਦਾ ਸੀ, ਜਿਸ ਨਾਲ ਕਿ ਪੰਜਾਬ ਜਿਸ ਨਾਲ ਕਿ ਪੰਜਾਬ ਪੰਜਾਬ ਤੇ ਆਰਥਿਕ ਵਿਕਾਸ ਵਧਿਆ, ਕਿਉਂਕਿ ਵਪਾਰ ਅਤੇ ਖੇਤੀ ਕੇਂਦਰ ਹੋਣ ਕਾਰਨ ਆਰਥਿਕ ਵਿਕਾਸ ਵਿੱਚ ਵਾਧਾ ਹੋਇਆ ਅਤੇ ਸੜਕਾਂ ਤੇ ਡਾਕ ਪ੍ਰਣਾਲੀਆਂ ਦਾ ਵਿਕਾਸ ਹੋਇਆ। ਵਧਦੇ ਹਾਂ ਅੱਗੇ, ਸੱਭਿਆਚਾਰਕ ਅਤੇ ਸਿੱਖਿਅਕ ਪ੍ਰਭਾਵ, ਕਲਚਰਲ ਤੇ ਐਜੂਕੇਸ਼ਨਲ ਇੰਪੈਕਟ। ਉਸ ਸਮੇਂ ਹੈ ਜੋ ਮੌਰਿਆ ਸਾਮਰਾਜ ਦੇ ਸਮੇਂ ਪੰਜਾਬ ਤੇ ਸੱਭਿਆਚਾਰ ਅਤੇ ਸਿੱਖਿਅਕ ਪ੍ਰਭਾਵ, ਸਿੱਖਿਆ ਦਾ ਪ੍ਰਭਾਵ ਕਿਵੇਂ ਪਿਆ ਸੀ? ਤਕਸ਼ੀਲਾ, ਜੋ ਤਕਸ਼ੀਲਾ ਖੇਤਰ ਸੀ, ਵਿੱਦਿਆ ਪੀਠ ਵਿੱਚ ਗਣਿਤ, ਚਿਕਿਤਸਾ, ਅਰਥ ਸ਼ਾਸਤਰ ਤੇ ਰਾਜਨੀਤੀ ਪੜ੍ਹਾਈ ਜਾਂਦੀ ਸੀ। ਮੌਰਿਆ ਸਮੇਂ ਪੰਜਾਬ ਗਿਆਨ ਅਤੇ ਵਿਗਿਆਨ ਦਾ ਕੇਂਦਰ ਸੀ। ਹਾਂਜੀ, ਦੇਖੋ, ਉਸ ਸਮੇਂ ਸੱਭਿਆਚਾਰ ਤੇ ਸਿੱਖਿਆ ਤੇ ਕੀ ਪ੍ਰਭਾਵ ਪਿਆ ਸੀ ਮੌਰਿਆ ਸਾਮਰਾਜ ਦੇ ਸਮੇਂ ਪੰਜਾਬ ਤੇ। ਉਸ ਸਮੇਂ ਹੈ ਜੋ ਤਕਸ਼ੀਲਾ ਵਿੱਦਿਆ ਵਿੱਦਿਆ ਪੀਠ ਵਿੱਚ ਗਣਿਤ, ਚਿਕਿਤਸਾ, ਅਰਥ ਸ਼ਾਸਤਰ ਤੇ ਰਾਜਨੀਤੀ ਪੜ੍ਹਾਈ ਜਾਂਦੀ ਸੀ ਉਸ ਸਮੇਂ ਤਕਸ਼ੀਲਾ ਵਿੱਚ। ਅਤੇ ਮੌਰਿਆ ਸਮੇਂ ਪੰਜਾਬ ਵਿੱਚ ਹੈ ਜੋ ਗਿਆਨ, ਪੰਜਾਬ ਮੌਰਿਆ ਸਾਮਰਾਜ ਦੇ ਸਮੇਂ ਗਿਆਨ ਅਤੇ ਵਿਗਿਆਨ ਦਾ ਕੇਂਦਰ ਬਣਿਆ। ਵਧਦੇ ਹਾਂ ਨੌ ਨੰਬਰ ਪੁਆਇੰਟ ਵੱਲ, ਗੁਪਤ ਸਾਮਰਾਜ ਦਾ ਪੰਜਾਬ ਵਿੱਚ ਆਗਮਨ, ਗੁਪਤ ਰੂਲ ਇਨ ਪੰਜਾਬ। ਹਾਂਜੀ, ਮੌਰਿਆ ਸਾਮਰਾਜ ਤੋਂ ਬਾਅਦ ਹੈ ਜੋ ਗੁਪਤ ਸਾਮਰਾਜ ਦਾ ਪੰਜਾਬ ਵਿੱਚ ਆਗਮਨ ਹੋਇਆ। ਮੌਰਿਆ ਪਿੱਛੋਂ ਮੌਰਿਆ ਪਿੱਛੋਂ ਕੁਝ ਸਮੇਂ ਤੱਕ ਪੰਜਾਬ ਵਿਦੇਸ਼ੀ ਸ਼ਾਸਕਾਂ ਦੇ ਅਧੀਨ ਰਿਹਾ। ਹਾਂਜੀ, ਉਸ ਤੋਂ ਬਾਅਦ ਹੈ ਜੋ ਮੌਰਿਆ ਸਾਮਰਾਜ ਤੋਂ ਬਾਅਦ ਪੰਜਾਬ ਵਿਦੇਸ਼ੀ ਸ਼ਾਸਕਾਂ ਦੇ ਅਧੀਨ ਰਿਹਾ, ਜਿਵੇਂ ਸ਼ੱਕ ਸ਼ੱਕ ਕੁਸ਼ਾਣ ਦੇ ਅਧੀਨ। ਪਰ ਗੁਪਤ ਸਮੇਂ ਵਿੱਚ ਇਹ ਖੇਤਰ ਦੁਬਾਰਾ ਭਾਰਤੀ ਸੱਭਿਆਚਾਰ ਦੇ ਪ੍ਰਭਾਵ ਹੇਠ ਆਇਆ। ਚੰਦਰਗੁਪਤ ਦ੍ਵਿਤੀਯ ਨੇ ਉੱਤਰੀ ਭਾਰਤ ਨੂੰ ਇਕਜੁੱਟ ਕੀਤਾ, ਜਿਸ ਨਾਲ ਪੰਜਾਬ ਪ੍ਰਭਾਵਿਤ ਹੋਇਆ। ਹਾਂਜੀ, ਦੇਖੋ, ਗੁਪਤ ਸਾਮਰਾਜ ਦਾ ਪੰਜਾਬ ਵਿੱਚ ਆਗਮਨ ਨਾਲ ਪੰਜਾਬ ਵਿੱਚ ਕੀ ਬਦਲਾਵ ਹੋਏ, ਕੀ ਪ੍ਰਭਾਵ ਪਿਆ ਸੀ? ਮੌਰਿਆ ਸਮਾਜ ਪਿੱਛੋਂ ਹੈ ਜੋ ਪੰਜਾਬ ਵਿਦੇਸ਼ੀ ਸ਼ਾਸਕਾਂ ਦੇ ਅਧੀਨ ਰਿਹਾ, ਜਿਵੇਂ ਸ਼ੱਕ ਤੇ ਕੁਸ਼ਾਣ, ਪਰ ਇਹਨਾਂ ਨੇ ਕੋਈ ਜ਼ਿਆਦਾ ਪ੍ਰਭਾਵ ਨਾ ਪਾਇਆ ਪੰਜਾਬ ਤੇ। ਪਰ ਉਸ ਤੋਂ ਬਾਅਦ ਗੁਪਤ ਸਮੇਂ ਵਿੱਚ ਇਹ ਖੇਤਰ ਹੈ ਜੋ ਗੁਪਤਾਂ ਦੇ ਆਉਣ ਨਾਲ ਹੈ ਜੋ ਇਹ ਖੇਤਰ ਦੁਬਾਰਾ ਸੱਭਿਆਚਾਰ ਦੇ ਪ੍ਰਭਾਵ ਹੇਠ ਆਇਆ। ਫਿਰ ਗੁਪਤਾਂ ਦੇ ਆਉਣ ਨਾਲ ਭਾਰਤ ਵਿੱਚ ਸੱਭਿਆਚਾਰ ਦਾ ਪ੍ਰਭਾਵ ਫੇਰ ਵੱਧ ਗਿਆ। ਚੰਦਰਗੁਪਤ ਦ੍ਵਿਤੀਯ ਨੇ ਉੱਤਰੀ ਭਾਰਤ ਨੂੰ ਇਕਜੁੱਟ ਕੀਤਾ ਅਤੇ ਪੰਜਾਬ ਪੰਜਾਬ ਨਾਲ ਜਿਸ ਨਾਲ ਪੰਜਾਬ ਪ੍ਰਭਾਵਿਤ ਹੋਇਆ। ਵਧਦੇ ਹਾਂ ਅੱਗੇ ਦਸ ਨੰਬਰ ਪੁਆਇੰਟ, ਰਾਜਨੀਤਿਕ ਪ੍ਰਭਾਵ, ਪੋਲੀਟੀਕਲ ਇਨਫਲੂਐਂਸ। ਗੁਪਤਾਂ ਦੇ ਸਮੇਂ ਹੈ ਜੋ ਰਾਜਨੀਤਿਕ ਪ੍ਰਭਾਵ ਕਿਵੇਂ ਵਧਿਆ, ਪੰਜਾਬ ਤੇ ਕੀ ਰਾਜਨੀਤਿਕ ਰਾਜਨੀਤੀ ਦਾ ਕੀ ਪ੍ਰਭਾਵ ਪਿਆ ਸੀ ਗੁਪਤਾ ਸਮੇਂ? ਗੁਪਤ ਸਮੇਂ ਹੈ ਜੋ ਰਾਜਨੀਤਿਕ ਏਕਤਾ ਵਧੀ। ਗੁਪਤਾਂ ਦੇ ਸਮੇਂ ਹੈ ਜੋ ਰਾਜਨੀਤਿਕ ਏਕਤਾ ਵਧੀ ਸੀ। ਪੰਜਾਬ ਦੇ ਛੋਟੇ ਰਾਜ ਗੁਪਤ ਸਾਮਰਾਜ ਦੇ ਵਿਸ਼ਾਲ ਬਣੇ। ਜੋ ਪੰਜਾਬ ਦੇ ਛੋਟੇ ਰਾਜ ਸੀ, ਗੁਪਤ ਸਾਮਰਾਜਾਂ ਦੇ ਸਮੇਂ ਇਹਨਾਂ ਦਾ ਵਿਕਾਸ ਹੋਇਆ ਤੇ ਇਹ ਵਿਸ਼ਾਲ ਬਣੇ। ਗੁਪਤ ਰਾਜਿਆਂ ਨੇ ਪੰਜਾਬ 'ਚ ਸ਼ਾਂਤੀ ਤੇ ਕਾਨੂੰਨ ਦੀ ਵਿਵਸਥਾ ਸਥਾਪਿਤ ਕੀਤੀ। ਹਾਂਜੀ, ਕੀ ਬਹੁਤ ਜੋ ਹੈ ਗੁਪਤਾਂ ਦੇ ਆਉਣ ਨਾਲ ਹੈ ਜੋ ਰਾਜਨੀਤੀ ਤੇ ਬਹੁਤ ਹੀ ਵਧੀਆ ਪ੍ਰਭਾਵ ਪਿਆ ਸੀ। ਕਿਵੇਂ ਪਿਆ ਸੀ? ਗੁਪਤ ਸਾਮਰਾਜ ਨੇ ਹੈ ਜੋ ਰਾਜਨੀਤਿਕ ਏਕਤਾ ਵਧਾਈ, ਪੰਜਾਬ ਦੇ ਜੋ ਛੋਟੇ ਰਾਜ ਸੀ ਉਹਨਾਂ ਨੂੰ ਵਿਸ਼ਾਲ ਬਣਾਇਆ। ਗੁਪਤ ਰਾਜਿਆਂ ਨੇ ਪੰਜਾਬ 'ਚ ਸ਼ਾਂਤੀ ਤੇ ਕਾਨੂੰਨ ਦੀ ਵਿਵਸਥਾ ਕੀ ਸੀ? ਸਥਾਪਿਤ ਕੀਤੀ। ਵਧਦੇ ਹਾਂ ਅੱਗੇ, ਸੱਭਿਆਚਾਰਕ ਤੇ ਕਲਾ ਦਾ ਸਵਰਨ ਯੁੱਗ, Golden age of art and culture. ਹਾਂਜੀ, ਜੋ ਗੁਪਤ ਸਾਮਰਾਜ ਸੀ, ਗੁਪਤ ਯੁੱਗ ਸੀ, ਗੁਪਤ ਯੁੱਗ ਨੂੰ ਸੱਭਿਆਚਾਰ ਤੇ ਕਲਾ ਦਾ ਸਵਰਨ ਯੁੱਗ ਮੰਨਿਆ ਜਾਂਦਾ ਹੈ। ਗੁਪਤ ਯੁੱਗ ਨੂੰ ਕੀ ਹੈ, ਭਾਰਤ ਦਾ ਕੀ ਮੰਨਿਆ ਜਾਂਦਾ ਹੈ? ਸਵਰਨ ਯੁੱਗ ਮੰਨਿਆ ਜਾਂਦਾ ਹੈ। ਜੋ ਪੰਜਾਬ ਵਿੱਚ ਮੰਦਰ ਨਿਰਮਾਣ, ਚਿੱਤਰਕਲਾ ਤੇ ਮੂਰਤੀ ਕਲਾ ਦਾ ਵਿਕਾਸ ਹੋਇਆ ਸੀ, ਉਹ ਗੁਪਤ ਯੁੱਗ ਵਿੱਚ ਹੀ ਹੋਇਆ ਸੀ। ਹਿੰਦੂ ਧਰਮ ਦੁਬਾਰਾ ਪ੍ਰਮੁੱਖ ਬਣਿਆ, ਪਰ ਧਾਰਮਿਕ ਸਹਿਣਸ਼ੀਲਤਾ ਬਰਕਰਾਰ ਰਹੀ ਸੀ। ਹਾਂਜੀ, ਕੀ ਪ੍ਰਭਾਵ ਪਿਆ ਸੀ ਸੱਭਿਆਚਾਰ ਦੇ ਕਲਾ ਦਾ ਸਵਰਨ ਯੁੱਗ ਵਿੱਚ? ਗੁਪਤ ਯੁੱਗ ਨੂੰ ਹੈ ਜੋ ਕੀ ਮੰਨਿਆ ਜਾਂਦਾ ਸੀ? ਉਸ ਸਮੇਂ ਭਾਰਤ ਦਾ ਸਵਰਨ ਯੁੱਗ ਮੰਨਿਆ ਗਿਆ। ਪੰਜਾਬ ਵਿੱਚ ਹੈ ਜੋ ਗੁਪਤ ਯੁੱਗ ਦੇ ਸਮੇਂ ਹੀ ਮੰਦਰ, ਚਿੱਤਰਕਲਾ ਤੇ ਮੂਰਤੀ ਕਲਾ ਦਾ ਵਿਕਾਸ ਹੋਇਆ। ਹਿੰਦ ਹਿੰਦੂ ਧਰਮ ਦੁਬਾਰਾ ਪ੍ਰਮੁੱਖ ਬਣਿਆ। ਉਸ ਸਮੇਂ ਹਿੰਦੂ ਧਰਮ ਵੀ ਪ੍ਰਮੁੱਖ ਬਣਿਆ ਸੀ, ਪਰ ਜੋ ਉਸ ਸਮੇਂ ਹੈ ਜੋ ਗੁਪਤਾਂ ਨੇ ਧਾਰਮਿਕ ਸਹਿਣਸ਼ੀਲਤਾ ਨੂੰ ਬਰਕਰਾਰ ਰੱਖਿਆ ਸੀ। ਵਧਦੇ ਹਾਂ ਬਾਰਾਂ ਨੰਬਰ ਪੁਆਇੰਟ ਵੱਲ, ਸਾਹਿਤ ਅਤੇ ਭਾਸ਼ਾ, ਲਿਟਰੇਚਰ ਐਂਡ ਲੈਂਗੁਏਜ। ਗੁਪਤ ਯੁੱਗ ਵਿੱਚ ਹੈ ਸੰਸਕ੍ਰਿਤ ਭਾਸ਼ਾ ਦਾ ਵੱਡਾ ਵਿਕਾਸ ਹੋਇਆ। ਹਾਂਜੀ, ਗੁਪਤਾਂ ਦੇ ਸਮੇਂ ਸਾਹਿਤ ਤੇ ਪੰਜਾਬ ਭਾਸ਼ਾ ਤੇ ਕੀ ਪ੍ਰਭਾਵ ਪਿਆ ਸੀ? ਤਾਂ ਗੁਪਤਾਂ ਦੇ ਸਮੇਂ ਹੈ ਜੋ ਸੰਸਕ੍ਰਿਤ ਭਾਸ਼ਾ ਦਾ ਸਭ ਤੋਂ ਜ਼ਿਆਦਾ ਵਿਕਾਸ ਹੋਇਆ ਸੀ। ਇਸ ਪ੍ਰਭਾਵ ਹੇਠ ਪੰਜਾਬ ਵਿੱਚ ਸੰਸਕ੍ਰਿਤ ਗ੍ਰੰਥਾਂ ਦੀ ਰਚਨਾ ਹੋਈ ਅਤੇ ਵਿੱਦਿਆ ਪ੍ਰਸਾਰ ਹੋਇਆ। ਹਾਂਜੀ, ਗੁਪਤਾਂ ਦੇ ਸਮੇਂ ਹੈ ਜੋ ਪੰਜਾਬ ਵਿੱਚ ਸੰਸਕ੍ਰਿਤ ਗ੍ਰੰਥ ਹਨ, ਉਹ ਰਚੇ ਗਏ ਅਤੇ ਵਿੱਦਿਆ ਪ੍ਰਸਾਰ ਹੋਇਆ। ਵਧਦੇ ਹਾਂ ਤੇਰਾਂ ਨੰਬਰ ਪੁਆਇੰਟ ਵੱਲ, ਧਾਰਮਿਕ ਪ੍ਰਭਾਵ, ਰਿਲੀਜੀਅਸ ਇੰਪੈਕਟ ਇਨ ਪੰਜਾਬ। ਗੁਪਤਾਂ ਦੇ ਸਮੇਂ ਹੈ ਜੋ ਪੰਜਾਬ ਉੱਤੇ ਧਾਰਮਿਕ ਪ੍ਰਭਾਵ ਕੀ ਪਏ? ਗੁਪਤ ਰਾਜਿਆਂ ਨੇ, ਗੁਪਤ ਰਾਜੇ ਸੀ, ਉਹਨਾਂ ਨੇ ਵਿਸ਼ਨੂੰ, ਸ਼ਿਵ, ਲਕਸ਼ਮੀ ਦੀ ਉਪਾਸਨਾ ਨੂੰ ਪ੍ਰੋਤਸਾਹਿਤ ਕੀਤਾ। ਫਿਰ ਵੀ ਬੌਧ ਧਰਮ ਦੇ ਕੁਝ ਕੇਂਦਰ ਜਿਵੇਂ ਸੰਗਰਹਾਮਾ ਅਜੇ ਵੀ ਪੰਜਾਬ ਵਿੱਚ ਮੌਜੂਦ ਸਨ। ਹਾਂਜੀ।
ਅਸ਼ੋਕ, ਜੋ ਅਸ਼ੋਕ ਸੀ, ਉਹਨਾਂ ਨੇ ਬੁੱਧ ਧਰਮ ਦਾ ਪ੍ਰਚਾਰ ਵੱਧ ਕੀਤਾ ਸੀ, ਪਰ ਪਰ ਗੁਪਤਾਂ ਦੇ ਆਉਣ ਨਾਲ ਹੈ ਜੋ ਗੁਪਤ ਰਾਜਿਆਂ ਨੇ, ਗੁਪਤਾਂ ਦੇ ਆਉਣ ਨਾਲ ਇਸ ਵਿੱਚ ਇਸ ਵਿੱਚ ਤਬਦੀਲੀ ਹੋਈ। ਗੁਪਤਾਂ ਦੇ ਆਉਣ ਨਾਲ ਗੁਪਤ ਰਾਜਿਆਂ ਨੇ ਹੈ ਜੋ ਵਿਸ਼ਨੂੰ, ਸ਼ਿਵ ਤੇ ਲਕਸ਼ਮੀ ਦੀ ਉਪਾਸਨਾ ਨੂੰ ਪ੍ਰੋਤਸਾਹਿਤ ਕੀਤਾ, ਪਰ ਫਿਰ ਵੀ ਕਿਤੇ ਨਾ ਕਿਤੇ ਹੈ ਜੋ ਬੌਧ ਧਰਮ ਦੇ ਕੁਝ ਕੇਂਦਰ ਪੰਜਾਬ ਵਿੱਚ ਮੌਜੂਦ ਰਹਿ ਗਏ ਸੀ। ਹਾਂਜੀ, ਅੱਗੇ ਵਧਦੇ ਹਾਂ ਚੌਦਾਂ ਨੰਬਰ ਪੁਆਇੰਟ, ਆਰਥਿਕ ਅਤੇ ਵਪਾਰਕ ਜੀਵਨ, ਇਕਨੋਮਿਕਸ ਤੇ ਟਰੇਡ ਲਾਈਫ। ਹਾਂਜੀ, ਗੁਪਤ ਗੁਪਤ ਯੁੱਗ ਸਮੇਂ ਪੰਜਾਬ ਦੀ ਆਰਥਿਕ ਤੇ ਵਪਾਰਕ ਜੀਵਨ ਤੇ ਕੀ ਪ੍ਰਭਾਵ ਪਿਆ ਸੀ? ਗੁਪਤਾਂ ਦੇ ਸਮੇਂ ਹੈ ਜੋ ਪੰਜਾਬ ਵਿੱਚ ਖੇਤੀਬਾੜੀ ਤੇ ਵਪਾਰ ਵਿੱਚ ਪ੍ਰਗਤੀ ਹੋਈ। ਹਾਂਜੀ, ਗੁਪਤ ਯੁੱਗ ਦੇ ਸਮੇਂ ਕੀ ਹੈ? ਖੇਤੀਬਾੜੀ ਤੇ ਵਪਾਰ ਵਿੱਚ ਪ੍ਰਗਤੀ ਹੋਈ। ਤਕਸ਼ੀਲਾ ਰਾਹੀਂ ਚੀਨ ਅਤੇ ਕੇਂਦਰੀ ਏਸ਼ੀਆ ਨਾਲ ਵਪਾਰ ਚੱਲਦਾ ਸੀ। ਸੋਨਾ ਤੇ ਚਾਂਦੀ ਦੇ ਸਿੱਕੇ ਪ੍ਰਚਲਿਤ ਸਨ। ਹਾਂਜੀ, ਕੀ ਆਰਥਿਕ ਪ੍ਰਭਾਵ ਪਿਆ ਸੀ ਉਹਨਾਂ ਗੁਪਤ ਸਮੇਂ ਹੈ ਜੋ ਪੰਜਾਬ ਵਿੱਚ ਖੇਤੀਬਾੜੀ ਤੇ ਵਪਾਰ ਵਿਕਾਸ ਹੋਇਆ ਸੀ, ਪ੍ਰਗਤੀ ਹੋਈ ਸੀ। ਜੋ ਤਕਸ਼ੀਲਾ ਖੇਤਰ ਸੀ ਪੰਜਾਬ ਦਾ, ਉਸ ਰਾਹੀਂ ਚੀਨ ਅਤੇ ਕੇਂਦਰੀ ਏਸ਼ੀਆ ਨਾਲ ਵਪਾਰ ਚੱਲਦਾ ਸੀ ਅਤੇ ਸੋਨਾ ਤੇ ਚਾਂਦੀ ਦੇ ਸਿੱਕੇ ਪ੍ਰਚਲਿਤ ਹੋਏ, ਜਿਸ ਨਾਲ ਹੈ ਜੋ ਆਰਥਿਕ ਪ੍ਰਭਾਵ ਬਹੁਤ ਵਧੀਆ ਹੋਇਆ ਤੇ ਵਪਾਰਿਕ ਜੀਵਨ ਦਾ ਵਿਕਾਸ ਹੋਇਆ ਸੀ। ਵਧਦੇ ਹਾਂ ਅੱਗੇ ਲਾਸਟ ਪੁਆਇੰਟ ਵੱਲ, ਸੰਖੇਪ ਤੇ ਨਿਸ਼ਕਰਸ਼, ਕਨਕਲੂਜਨ। ਕਨਕਲੂਜਨ ਕੀ ਹੈ? ਸਿੱਟਾ ਕੀ ਨਿਕਲਦਾ ਹੈ? ਮੌਰਿਆ ਤੇ ਗੁਪਤ ਦੋਵੇਂ ਸਾਮਰਾਜਾਂ ਨੇ ਪੰਜਾਬ ਦੇ ਜੀਵਨ ਤੇ, ਪੰਜਾਬ ਦੇ ਹਰ ਖੇਤਰ ਤੇ ਬਹੁਤ ਪ੍ਰਭਾਵ ਪਾਇਆ। ਮੌਰਿਆ ਅਤੇ ਗੁਪਤ ਸਾਮਰਾਜ ਨੇ ਪੰਜਾਬ ਦੇ ਜੀਵਨ ਦੇ ਹਰ ਖੇਤਰ, ਮੌਰਿਆ ਅਤੇ ਗੁਪਤਾਂ ਦੇ ਸਮੇਂ ਜੋ ਪੰਜਾਬ ਦੇ ਹਰ ਖੇਤਰ, ਚਾਹੇ ਧਾਰਮਿਕ ਲਾ ਲਓ, ਚਾਹੇ ਰਾਜਨੀਤਿਕ ਲਾ ਲਓ, ਚਾਹੇ ਸੱਭਿਆਚਾਰਿਕ, ਆਰਥਿਕ, ਸਿੱਖਿਆ ਲਾ ਲਓ, ਕੋਈ ਵੀ, ਸਾਰੇ ਪ੍ਰਭਾਵਾਂ ਤੇ, ਸਾਰੇ ਹੀ ਪੱਖਾਂ ਤੇ ਬਹੁਤ ਡੂੰਘਾ ਪ੍ਰਭਾਵ ਪਿਆ ਸੀ। ਇਹ ਦੋਵੇਂ ਯੁੱਗ ਪੰਜਾਬ ਦੇ ਇਤਿਹਾਸ ਦੇ ਆਧਾਰ ਸਤੰਭ ਹਨ, ਜਿਨ੍ਹਾਂ ਨੇ ਭਾਰਤ ਦੀ ਏਕਤਾ ਅਤੇ ਸੱਭਿਆਚਾਰ ਨੂੰ ਕੀ ਕੀਤਾ ਸੀ? ਮਜ਼ਬੂਤ ਕੀਤਾ ਸੀ। ਹਾਂਜੀ, ਮੌਰਿਆ ਸਾਮਰਾਜ ਅਤੇ ਗੁਪਤ ਸਾਮਰਾਜ ਦੋਨਾਂ ਨੂੰ ਭਾਰਤ ਦਾ ਸਵਰਨ ਯੁੱਗ ਕਿਹਾ ਜਾਂਦਾ ਹੈ, ਕਿਉਂਕਿ ਉਸ ਸਮੇਂ ਹੈ ਜੋ ਪ੍ਰਸ਼ਾਸਨ, ਧਾਰਮਿਕ ਸਿੱਖਿਆ ਧਾਰਮਿਕ ਸਿੱਖਿਆ ਸਿੱਖਿਆ ਵਪਾਰ ਵਿੱਚ ਬਹੁਤ ਵਾਧਾ ਹੋਇਆ ਸੀ। ਇਹ ਦੋਨਾਂ ਸਾਮਰਾਜਾਂ ਨੇ ਹੋ ਜੋ ਪੰਜਾਬ ਦੀ ਰਾਜਨੀਤਿਕ, ਆਰਥਿਕ, ਸੱਭਿਆਚਾਰਿਕ, ਸਿੱਖਿਅਕ ਪੱਖਾਂ ਤੇ ਜੋ ਬਹੁਤ ਹੀ ਡੂੰਘਾ ਪ੍ਰਭਾਵ ਪਾਇਆ ਸੀ। ਇਹ ਦੋਵੇਂ ਯੁੱਗ ਹਨ ਪੰਜਾਬ ਦੇ ਇਤਿਹਾਸ ਦੇ ਆਧਾਰ ਸਤੰਭ ਹਨ, ਜਿਨ੍ਹਾਂ ਨੇ ਭਾਰਤ ਦੀ ਏਕਤਾ ਅਤੇ ਸੱਭਿਆਚਾਰ ਨੂੰ ਮਜ਼ਬੂਤ ਕੀਤਾ। ਹਾਂਜੀ, ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ, thanks for watching. ਮਿਲਦੇ ਹਾਂ ਕੱਲ੍ਹ ਨੂੰ।